ਕਬੀਰ ਐਸਾ ਏਕ ਆਦ ਜੋ ਜੀਵਤ ਮਿਰਤਕ ਹੋਏ। ਕਬੀਰ ਸਾਹਿਬਾਨ ਪੰਜਵੇਂ ਸ਼ਲੋਕ ਅੰਦਰ ਕਹਿ ਰਹੇ ਨੇ, ਇਸ ਸੰਸਾਰ ਦੇ ਅੰਦਰ ਇੱਕ ਅੱਧਾ ਕੋਈ ਵਿਰਲਾ ਹੀ ਰੱਬ ਦਾ ਪਿਆਰਾ ਹੁੰਦਾ ਹੈ ਜਿਹੜਾ ਜੀਂਦਿਆਂ ਜੀ ਆਪਣੇ ਆਪ ਨੂੰ ਮਾਰ ਲਵੇ, ਭਾਵ ਕਿ ਸੁੱਖਾਂ ਤੇ ਦੁੱਖਾਂ ਤੋਂ ਉੱਪਰ ਉੱਠ ਜਾਵੇ, ਨਾ ਸੁੱਖਾਂ ਦੀ ਇੱਛਾ ਰਵੇ, ਨਾ ਦੁੱਖਾਂ ਦੀ ਚਿੰਤਾ ਹੋਵੇ। ਨਿਰਭੈ ਹੋਏ ਕੈ ਗੁਣ ਰਵੈ, ਜਤ ਪੇਖੋ ਤਤ ਸੋਏ। ਤੇ ਸੁੱਖ ਦੁੱਖ ਦੀ ਪਰਵਾਹ ਹੀ ਨਾ ਕਰੇ ਤੇ ਨਿਰਭੈ ਹੋ ਕੇ ਸਾਰੇ ਡਰਾਂ ਤੋਂ ਉੱਪਰ ਉੱਠ ਕੇ ਕੇਵਲ ਮਾਲਕ ਦੇ ਗੁਣ ਗਾਵੇ, ਬੰਦਗੀ ਕਰੇ ਉਸ ਮਾਲਕ ਦੀ ਜਿਹੜਾ ਸਾਰਿਆਂ ਥਾਵਾਂ ਤੇ ਮੌਜੂਦ ਹੈ, ਹਰ ਪਾਸੇ ਮੌਜੂਦ ਹੈ। ਕਿਸੇ ਨੇ ਪੁੱਛਿਆ, ਕਬੀਰ ਜੀ ਆਨੰਦ ਕਿਵੇਂ ਮਿਲਦਾ ਹੈ, ਤੁਸਾਂ ਆਨੰਦ ਕਿਵੇਂ ਮਾਣਿਆ? ਤੇ ਜਵਾਬ ਦੇ ਰਹੇ ਨੇ ਭਗਤ ਕਬੀਰ ਜੀ, ਕਬੀਰ ਜਾ ਦਿਨ ਹੋ ਮੂਆ ਪਾਛੇ ਪਿਆ ਆਨੰਦ। ਕਹਿਣ ਲੱਗੇ ਜਦੋਂ ਮੈਂ ਮੇਰੀ ਖਤਮ ਹੋ ਜਾਂਦੀ ਹੈ ਤੇ ਪਿੱਛੇ ਕੇਵਲ ਆਨੰਦ ਹੀ ਆਨੰਦ ਬਚਦਾ ਹੈ। ਮੋਇ ਮਿਲਿਓ ਪ੍ਰਭ ਆਪਣਾ, ਸੰਗੀ ਭਜੈ ਗੋਬਿੰਦ। ਕਹਿੰਦੇ ਫਿਰ ਕੱਲਾ ਆਨੰਦ ਹੀ ਨਹੀਂ, ਆਨੰਦ ਦਾ ਸੋਮਾ, ਆਨੰਦ ਦਾ ਮਾਲਕ ਪ੍ਰਭੂ ਪਿਆਰਾ ਵੀ ਮਿਲ ਗਿਆ ਹੈ। ਤੇ ਹੁਣ ਮੇਰੇ ਸੰਗੀ ਸਾਥੀ ਪਹਿਲਾਂ ਜਿਹੜੇ ਵਿਸ਼ਿਆਂ ਵਿਕਾਰਾਂ ਵਾਲੇ ਪਾਸੇ ਲੈ ਕੇ ਜਾਂਦੇ ਸਨ, ਉਹ ਵੀ ਮੇਰੇ ਨਾਲ ਮਿਲ ਕੇ ਸੰਗੀ ਭਜੈ ਗੋਬਿੰਦ, ਉਹ ਵੀ ਮੇਰੇ ਗੋਬਿੰਦ ਮੇਰੇ ਮਾਲਕ ਦੀ ਬੰਦਗੀ ਕਰ ਰਹੇ ਨੇ। ਸੰਗੀ ਕੌਣ ਨੇ? ਗਿਆਨ ਇੰਦਰੇ, ਕਰਮ ਇੰਦਰੇ।